ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਕੱਲ੍ਹ ਦੀ ਇੱਕ ਖਬਰ ਸਾਰੇ ਸੁਣ ਰਹੇ ਆ ਵੀ ਉਹ ਜਿਹੜੀ ਕੁੜੀ ਸੀਗੀ ਕੰਚਨ ਕੁਮਾਰੀ, ਨਾਂ ਤਾਂ ਨਹੀਂ ਉਹਦੇ ਨਾਂ ਨਾਲ ਕੌਰ ਨਹੀਂ ਲਾਉਣ ਦਾ ਅਧਿਕਾਰ ਹੈ ਕਿਸੇ ਨੂੰ, ਪਰ ਉਹ ਜਾਣੀ ਉਸ ਨਾਂ ਨਾਲ ਜਾਂਦੀ ਸੀ ਜਿਹਨੂੰ ਕਮਲ ਕੌਰ ਕਹਿੰਦੇ ਸੀ। ਕਹਿੰਦੇ ਉਹਦੀ ਮੌਤ ਹੋ ਗਈ, ਮੌਤ ਹੋ ਗਈ, ਤੇ ਕਈ ਕਹਿੰਦੇ ਵੀ ਮਾੜਾ ਹੋਇਆ। ਕੀ ਹੋ ਗਿਆ? ਕੀ ਇਹਦੇ 'ਚ ਮਾੜਾ ਕੀ ਹੋ ਗਿਆ? ਬਹੁਤ ਵਧੀਆ ਹੋਇਆ। ਜਿਹੜਾ ਕੰਮ ਪਹਿਲੋਂ 5-7 ਸਾਲ ਹੋਣਾ ਚਾਹੀਦਾ ਸੀ, ਉਹ ਲੇਟ ਹੋ ਗਿਆ। ਕਿਉਂਕਿ ਪੰਜਾਬ 'ਚ ਰਹਿਣ ਵਾਲੇ ਸੋਚੋ ਤੁਸੀਂ, ਇਹ ਇਕੱਲਾ ਪੰਜਾਬ ਕਿਸੇ ਵੀ ਇੱਕ ਧਰਮ ਦਾ ਨਹੀਂ ਹੈ। ਕੁਰਬਾਨੀਆਂ ਸਿੱਖਾਂ ਦੀਆਂ ਬਹੁਤ ਨੇ, ਪਰ ਹਿੰਦੂ, ਸਿੱਖ, ਈਸਾਈ, ਮੁਸਲਮਾਨ ਸਭ ਦਾ ਸਾਂਝਾ ਪੰਜਾਬ ਆ, ਦੇਸ਼ ਆ ਇੱਕ। ਇਸ ਪੰਜਾਬ ਦੀ ਧਰਤੀ ਤੇ ਬਹੁਤ ਪਰਿਵਾਰਾਂ ਦਾ ਖੂਨ ਡੁੱਲ੍ਹਿਆ, ਪਰ ਜੇ ਕੋਈ ਬਾਹਰੋਂ ਯੂਪੀ ਬਿਹਾਰ ਤੋਂ ਕੋਈ ਭਈਆ ਰਾਣੀ ਆ ਕੇ ਤੇ ਮੂੰਹ ਚੱਕ ਕੇ ਆਪਦੇ ਨਾਂ ਨਾਲ ਕੌਰ ਲਾ ਲਵੇ, ਤੇ ਫਿਰ ਸਭ ਕੀਤੀਆਂ ਕੁਰਬਾਨੀਆਂ ਮਿੱਟੀ ਦੀਂਹਦੀਆਂ ਨੇ। ਕੀ ਚਮਕੌਰ ਦੀ ਗੜ੍ਹੀ, ਕੀ ਸਰਹੰਦ ਦੀਆਂ ਨੀਹਾਂ, ਕੀ ਠੰਡੇ ਬੁਰਜ, ਕੀ ਗੁਰੂਆਂ ਨੇ ਸਾਡਿਆਂ ਨੇ ਜੋ ਜੰਗਾਂ ਕੀਤੀਆਂ ਵੀ ਸਾਨੂੰ ਇੱਕ ਸਰਨੇਮ ਜੋ ਉਸ ਖਾਲਸੇ ਨੂੰ ਸਿੰਘ ਤੇ ਬੀਬੀਆਂ ਨੂੰ ਕੌਰ ਦਿੱਤਾ, ਤੇ ਉਹ ਐਵੇਂ ਤਾਂ ਨਹੀਂ ਹੈ ਵੀ ਦੋ ਕੌੜੀ ਦੇ ਭਈਆ ਰਾਣੀਆਂ ਆ ਕੇ ਸਾਡੇ ਨਾਂ ਜਿਹੜੇ ਸਰਨਾਮ ਬੀਬੀਆਂ ਵਾਲੇ ਕੌਰ ਨਾਂ ਨਾਲ ਲਾ।